ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਹਿਣ ਲੱਗੀ ਲਾਈਵ ਆਇਆ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਜੀ ਤੁਹਾਡਾ ਸਾਰਿਆਂ ਦਾ ਆਪਣੇ YouTube channel ਦੇ ਉੱਤੇ। ਤੇ ਆਪਣੇ ਕੋ ਆ ਗਏ ਸੋਹਣੇ ਸੋਹਣੇ ਸੂਟ ਕਾਟਨ ਦੇ, ਕਾਟਨ ਦੁਪੱਟਿਆਂ ਦੇ ਨਾਲ ਬਹੁਤ ਹੀ ਸੋਹਣੇ, ਤੇ ਜਿਨ੍ਹਾਂ ਦਾ ਰੇਟ ਆਊਗਾ ਜੇ ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਏ।
ਹਾਂਜੀ,
ਇਹ 'ਚ ਰਿਪੀਟ ਤੇ ਵੀ ਆ ਗਏ ਜੇ ਤੇ ਨਵੇਂ ਵੀ ਆ ਗਏ ਜੇ।
ਮੈਨੂੰ ਵੀ ਮੈਂ ਮੈਂ ਉਹਦੇ ਵੀਰ ਜੀ ਨੇ ਕਿਹਾ, ਵੀਰ ਜੀ ਆਪਣੇ ਆਹ ਸੂਟ ਦੁਬਾਰਾ ਆ ਗਏ, ਬੜੇ ਸੋਹਣੇ ਸੂਟ ਆ।
ਇਹਨਾਂ ਦੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਜੇ। ਤੇ ਆਜੋ ਤੁਹਾਨੂੰ ਪਹਿਲਾ ਸੂਟ ਚੈੱਕ ਕਰਾਵਾਂ। ਆ ਲਓ ਜੀ, ਕਰੋ ਚੈੱਕ।
ਹਾਂਜੀ,
ਕਲਰ ਆ ਗਿਆ ਬਲੂ।
ਪਹਿਲਾਂ ਇਹਦਾ ਤੁਸੀਂ ਵਿਖਾਓ ਸ਼ਰਟ।
ਇਹ ਤੁਸੀਂ ਉਲਟ ਨਹੀਂ ਖੋਲੀ ਸ਼ਰਟ?
ਆ ਵੀ ਸ਼ਰਟ।
ਪੁੱਠੀ ਖੁੱਲ ਗਈ।
ਆਉਣ ਜਾਣੀ ਦੂਜੇ ਬੰਨੇ ਨੂੰ।
ਮੈਂ ਤਾਂ ਸਟਿੱਕਰ ਦੇ ਹਿਸਾਬ ਨਾਲ ਖੋਲੀ।
ਸਟਿੱਕਰ ਨਾ ਨਾ ਵੇਖ ਤੂੰ, ਮੈਨੂੰ ਜ਼ਿਆਦਾ ਸਾਰੀਆਂ ਉਲਟ ਖੋਲ ਚੜੀ ਗਈ।
ਉਹ ਸਟਿੱਕਰ ਹੀ ਪੁੱਠਾ ਲੱਗਾ ਹੈ।
ਅੱਛਾ, ਠੀਕ ਹੈ।
ਆ ਲਓ ਜੀ।
ਅਸੀਂ ਸਟਿੱਕਰ ਦੇ ਹਿਸਾਬ ਨਾਲ ਖੋਲ ਚੱਲੀ।
ਹਾਂਜੀ, ਇਹ ਇਹਦਾ ਪੂਰਾ ਫਰੰਟ ਤੇ ਨਾਲ ਮਿਰਰ ਵਰਕ ਹੋਇਆ ਵਾ ਉੱਤੇ,
ਹਾਂ ਹਾਂਜੀ, ਇਹ ਆ ਗਿਆ ਸਾਰਾ ਸੋਹਣਾ ਸੂਟ, ਗੁਲਾਬ ਦੇ ਫੁੱਲ ਬਣੇ ਜੇ ਤੇ ਨਾਲ ਇਹਦੇ ਹੋਇਆ ਜੇ ਸਾਰਾ ਹੀ ਵਿੱਚ ਵਰਕਰ, ਨਾਲ ਲੱਗੇ ਜੇ ਮਿਰਰ ਇਹਦੇ।
ਬਹੁਤ ਸੋਹਣੇ ਸੀਸੇ ਲੱਗੇ ਸੀਸੇ।
ਤੇ ਸੂਟ ਦੀ ਕੱਟ ਜਿਹੜੀ ਜੇ ਉਹ ਹੈਗੀ ਜੇ ਸਵਾ ਸਵਾ ਦੋ ਮੀਟਰ ਦੀ।
ਆ ਦੀ ਆਊਗੀ ਬੈਕ, ਬੈਕ ਤੇ ਇਹਦਾ ਪ੍ਰਿੰਟ ਆਊਗਾ
ਹਾਂਜੀ, ਆਹ ਬੈਕ ਸਾਈਡ ਇਹਦੀ, ਬੈਕ ਵੀ ਸਾਰੀ ਪ੍ਰਿੰਟ ਜੇ ਤੇ ਇਹਦੀ ਬਾਟਮ ਵੀ ਪ੍ਰਿੰਟ ਜੇ। ਬਾਟਮ ਵੀ ਦਿਖਾ ਦਿਓ।
ਤੇ ਇਹਦੀ ਆਊਗੀ ਬਾਟਮ। ਆ ਦੀ ਆਊਗੀ ਨਾਲ ਬਾਟਮ
ਆ ਗਈ ਜੇ ਬਾਟਮ, ਇਹ ਵੀ ਸੇਮ ਸਵਾ ਦੋ ਮੀਟਰ ਦੀ ਕੱਟ ਦੇ ਨਾਲ। ਆ ਆ ਗਿਆ ਦੁਪੱਟਾ, ਦੁਪੱਟਾ ਵੀ ਬਹੁਤ ਸੋਹਣਾ ਜਿਹਦਾ।
ਤੇ ਇਹ ਆ ਗਿਆ ਦੁਪੱਟਾ। ਹੁਣ ਤੁਹਾਨੂੰ ਵਿਖਾਉਂਦੇ ਦੁਪੱਟਾ, ਕਾਟਨ ਦਾ ਦੁਪੱਟਾ। ਦੁਪੱਟੇ ਤੇ ਬਹੁਤ ਸੋਹਣੇ ਫਲਾਵਰ ਬਣੇ ਆ। ਆ ਜੀ ਦੁਪੱਟਾ, ਖੁੱਲਾ ਖੁੱਲਾ ਦੁਪੱਟਾ ਇਹਦਾ।
ਆ ਲਓ ਜੀ, ਬਹੁਤ ਹੀ ਪਿਆਰਾ ਕਾਟਨ ਦਾ ਦੁਪੱਟਾ ਜੇ ਤੇ ਬਹੁਤ ਪਿਆਰਾ, ਬਹੁਤ ਸੌਫਟ ਦੁਪੱਟਾ ਜੇ। ਇਹ ਤੁਹਾਨੂੰ ਮਿਲ ਜੂਗਾ ਜੇ ਛੇ ਸੌ ਪੰਜਾਹ ਰੁਪਈਆਂ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ।
ਤੇ ਅੱਗੇ ਬਹੁਤ ਹੀ ਸੋਹਣਾ ਕਲਰ, ਇਹ ਵੀ ਸਾਰੇ ਗਲਤ ਖੁੱਲਿਆ ਤੇ।
ਇਹਨੂੰ ਵੀ ਕਰ ਦੂਜੇ ਬੰਨੇ, ਨਲਾਇਕ ਬੱਚੇ ਦੇ ਕੰਮ ਹੀ ਹੈ।
ਮੈਂ ਸਟਿੱਕਰਾਂ ਹਿਸਾਬ ਨਾਲ ਖੋਲੇ।
ਹਾਂਜੀ, ਇਹ ਹੈਗਾ ਰੈੱਡ ਕਲਰ, ਬਹੁਤ ਸੋਹਣਾ ਕਲਰ ਆ।
ਆ ਲਓ ਜੀ, ਆ ਗਿਆ ਰੈੱਡ ਕਲਰ, same design, ਸੇਮ ਫਲਾਵਰ, ਸਾਰਾ ਕੁਝ ਡਿਟੋ ਤੇ ਬਾਟਮ ਵੀ ਸੇਮ ਕਾਟਨ ਦੀ ਤੇ ਦੁਪੱਟਾ ਵੀ ਸੇਮ ਕਾਟਨ ਦਾ।
ਹੁਣ ਇਹਦੇ ਵਿੱਚ ਡਿਜ਼ਾਈਨ ਸੇਮ ਆ, ਕਲਰ ਹੀ ਚੇਂਜ ਆ। ਬਹੁਤ ਸੋਹਣਾ ਕਲਰ ਆ। ਲਾ ਨਾਲ ਸੇਮ ਆ ਜੀ ਦਾ ਦੁਪੱਟਾ
ਇਹਦੇ ਵਿੱਚ ਦੂਜਾ ਕਲਰ ਹੈ।
ਇਹ ਤੁਹਾਨੂੰ ਮਿਲ ਜਾਣਗੇ ਜੇ ਛੇ ਸੌ ਪੰਜਾਹ ਰੁਪਈਆਂ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ।
ਤੇ ਇਹਦੇ ਵਿੱਚ ਅੱਗੇ ਹੈਗਾ ਮਸਟਰਡ ਕਲਰ।
ਇਹ ਪੁੱਠਾ ਖੋਲ੍ਹਿਆ।
ਸਾਰੇ ਵੱਡੇ ਕਲਰ ਇਹਨਾਂ ਨੇ ਅੱਜ
ਆ ਲਓ ਜੀ, ਕਲਰ ਆ ਗਿਆ ਮਸਟਰਡ ਤੇ ਨਾਲ ਇਹਦੇ ਆ ਗਿਆ ਦੁਪੱਟਾ, ਬਾਟਮ ਸਾਰਾ ਕੁਝ ਸੇਮ ਉਦਾਂ ਹੀ।
ਸੇਮ ਸਾਰਾ ਕੁਝ ਸੇਮ।
ਇਹਦੀ ਬੈਕ ਸਾਈਡ ਦਿਖਾ ਦੀ ਕਵਲ ਇੱਕ ਵਾਰੀ।
ਹਾਂਜੀ, ਇੱਕ
ਬੈਕ ਸਾਈਡ ਬਹੁਤ ਸੋਹਣੀ ਬਣੀ ਇਹਨਾਂ ਦੀ, ਪ੍ਰਿੰਟਡ ਜੇ ਸਾਰੀ।
ਇਹਨਾਂ ਦੁਬਾਰਾ ਇਹਦੀ ਬੈਕ ਸਾਈਡ ਹੋਊਗੀ, ਸਾਰੇ ਇਦਾਂ ਹੀ ਆਊਗੀ, ਇਦਾਂ ਹੀ ਪ੍ਰਿੰਟਡ ਬਣੀ ਆ।
ਆ ਲਓ ਜੀ, ਸਾਰੇ ਸੂਟਾਂ ਦੀ ਇਦਾਂ ਹੀ ਪ੍ਰਿੰਟਡ ਬੈਕ ਸਾਈਡ ਆਊਗੀ ਜੇ। ਤੇ ਇਹ ਤੁਹਾਨੂੰ ਮਿਲਣਗੇ ਜੇ ਛੇ ਸੌ ਪੰਜਾਹ ਰੁਪਈਆਂ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ।
ਇਹਨਾਂ ਤੇ ਬਾਟਮ ਬਣਾ ਸਕਦੇ ਜੇ, ਸਲਵਾਰ ਪਲਾਜ਼ੋ ਵੀ ਬਣਾ ਸਕਦੇ, ਬਹੁਤ ਸੋਹਣਾ ਸੂਟ ਬਣਦਾ, ਰੈਡੀ ਹੁੰਦਾ ਵਾ।
ਕਰਦੇ ਸਾਈਡ ਤੇ। ਹਾਂਜੀ ਹਾਂਜੀ ਆ ਲਓ ਜੀ, ਅੱਗੇ ਕਲਰ ਆ ਗਿਆ ਮਹਿੰਦੀਆ।
ਹਾਂਜੀ,
ਬਹੁਤ ਪਿਆਰਾ ਸੂਟ ਜੇ।
ਤੇ ਆ ਜੀ ਆਊ ਨਾਲ।
ਇਹਦੀ ਬੈਕ ਸਾਈਡ ਦਿਖਾ ਦੇ।
ਹਾਂਜੀ ਹਾਂਜੀ
ਸ਼ਰਟ ਦੀ ਲੈਂਥ ਹੈਗੀ ਹੈ ਸਵਾ ਦੋ ਮੀਟਰ ਤੇ ਸਲਵਾਰ ਦੀ।
ਲ- ਇਹਦੀ ਜਿਹੜੀ ਲੰਬਾਈ ਆਉਂਦੀ ਜੇ ਜਿਹੜੀ ਇਹਦੀ ਬਤਾਲੀ ਚੁਤਾਲੀ ਇੰਚ ਦੀ ਆ ਜਾਂਦੀ ਜੇ। ਆ ਲਓ ਜੀ ਦੁਪੱਟਾ ਤੇ ਆ ਆ ਗਈ ਬਾਟਮ।
ਹਾਂਜੀ, ਆਊਗੀ ਬਾਟਮ।
ਉਸ ਤੋਂ ਬਾਅਦ ਚੱਲਣਾ ਪਿੱਛੇ।
ਹੁਣ ਆਇਆ ਕੁਛ ਚੇਂਜ।
ਆ ਲਓ ਜੀ, ਆਹ ਡਿਜ਼ਾਈਨ ਆ ਗਏ ਜੇ ਦੁਬਾਰੇ ਰਿਪੀਟ ਦੇ ਉੱਤੇ।
ਇਹ ਇਹ ਅੱਗੇ ਬਹੁਤ ਸੂਟ ਸੇਲ ਹੋਏ ਆ।
ਇਹ ਬਹੁਤ ਜ਼ਿਆਦਾ ਸੂਟ ਦੀ ਡਿਮਾਂਡ ਸੀਗੀ ਤੇ ਬਹੁਤ ਜ਼ਿਆਦਾ ਜਿਹੜੇ ਸੂਟ ਸੀਗੇ ਅੱਗੇ ਵੀ ਤੁਸੀਂ ਪਸੰਦ ਕੀਤੇ ਸੀ, ਹੁਣ ਫੇਰ ਆ ਗਏ ਆਪਣੇ ਕੋਲ ਰਿਪੀਟ ਦੇ ਉੱਤੇ।
ਹਾਂਜੀ, ਬਹੁਤ ਸੋਹਣਾ ਕਲਰ ਹੈ ਵੀ, ਇਹਦੇ ਵਿੱਚ ਨਿੱਕੀ ਨਿੱਕੀ ਦਾ ਧਾਗੇ ਟੰਕਾ, ਹਾਂਜੀ।
ਬਹੁਤ ਪਿਆਰਾ ਸ- ਹਾਂ, ਨਿੱਘਾ ਨਿੱਘਾ ਟਾਂਕਾ ਤੋਪੇ ਦਾ ਕਢਾਈ ਦਾ ਕੰਮ। ਬਾਟਮ ਇਹਦੇ ਨਾਲ ਆਊਗੀ ਪਲੇਨ।
ਨਾਲ ਇਹਦੇ ਪਲੇਨ ਬਾਟਮ ਆਊਗੀ ਨਾਲ।
ਦੁਪੱਟਾ ਇੱਕ ਖੋਲ ਕੇ ਦਿਖਾ ਦੇ ਇਹਦਾ ਬਾਹਰ ਮਾੜਾ ਜਿਹਾ, ਤੇਰੇ ਸੂਟ ਦੇ ਨਾਲ ਹੀ ਮੈਚ ਕਰ ਗਏ।
ਹਾਂਜੀ, ਲਵੈਂਡਰ ਕਲਰ, ਲਵੈਂਡਰ ਤੇ ਮਸਟਰਡ ਦਾ ਕੰਬੀਨੇਸ਼ਨ ਹੈ।
ਆ ਲਓ ਜੀ, ਆਹ ਹੈਗਾ ਜੇ ਦੁਪੱਟਾ ਇਹਦਾ ਡਿਜੀਟਲ, ਬਹੁਤ ਸੋਹਣਾ ਦੁਪੱਟਾ ਜੇ, ਕਿਨਾਰੀਆਂ ਦੇ ਉੱਤੇ ਪ੍ਰਿੰਟ ਫਲਾਵਰ ਜੇ, ਬੜਾ ਪਿਆਰਾ ਜਿਹਾ। ਤੇ ਸਾਰਾ ਜਿਹੜਾ ਜੇ ਇਹ ਕਾਟਨ ਦੇ ਵਿੱਚ ਜੇ, ਤੇ ਸੂਟ ਵੀ ਕਾਟਨ ਦਾ, ਬਾਟਮ ਵੀ ਕਾਟਨ ਦੀ, ਕੁਆਲਿਟੀ ਕੱਪੜਾ ਜਿਹੜਾ ਜੇ ਉਸ ਬੈਕ ਵੀ ਸੇਮ ਹੀ ਆ।
ਇਹਦੀ ਬੈਕ ਵੀ ਸੇਮ ਇਦਾਂ ਹੀ ਆਊਗੀ ਇਹਦੀ। ਹਾਂਜੀ, ਮਤਲਬ ਕਢਾਈ ਨਹੀਂ ਆਊਗੀ, ਬਾਕੀ ਸਿਰਫ ਪ੍ਰਿੰਟਡ ਹੀ ਬੈਕ ਆਊਗੀ ਇਹਦੀ।
ਇੱਕ ਮਿੰਟ ਦਿਖਾ ਦੇ ਉਲਟੀ ਕਰਕੇ।
ਆ ਜੀ ਇਹਦੀ ਬੈਕ।
ਆਹ ਆ ਗਈ ਇਹਦੀ ਬੈਕ ਸਾਈਡ ਸਾਰੀ ਇੱਦਾਂ ਪ੍ਰਿੰਟਡ। ਤੇ ਬਹੁਤ ਹੀ ਸੋਹਣੇ ਸੂਟ ਜੇ, ਇਹ ਪਹਿਲਾਂ ਵੀ ਬਹੁਤ ਜ਼ਿਆਦਾ ਪਸੰਦ ਕੀਤੇ ਤੁਸੀਂ ਤੇ ਇਹ ਦੁਬਾਰੇ ਰਿਪੀਟ ਤੇ ਆ ਗਏ ਜੇ ਆਪਣੇ ਕੋਲ।
ਹੁਣ ਆਪਾਂ ਇਹਦੇ ਵਿੱਚ ਆ ਗਏ ਕਲਰ।
ਇਹਦੇ ਵਿੱਚ ਆ ਗਿਆ ਰੈੱਡ ਕਲਰ, ਮਸਟਰਡ ਦੇ ਨਾਲ ਰੈੱਡ ਦਾ ਕੰਬੀਨੇਸ਼ਨ ਕੰਟਰਾਸਟ ਬਹੁਤ ਪਿਆਰਾ ਜੇ, ਤੇ ਦੁਪੱਟਾ ਵੀ ਓਨਾ ਹੀ ਪਿਆਰਾ ਜੇ ਜਿੰਨਾ ਪਿਆਰਾ ਸੂਟ ਆ।
ਹਾਂਜੀ, ਹੁਣ ਡਿਜ਼ਾਈਨ ਸੇਮ ਆਊਗੀ। ਹੁਣ ਤੁਹਾਨੂੰ ਕਲਰ ਹੀ ਵਿਖਾਵਾਂਗੇ, ਡਿਜ਼ਾਈਨ ਤੇ ਵੇਖ ਹੀ ਲਿਆ ਵਾ, ਡਿਜ਼ਾਈਨ ਸੇਮ ਹੀ ਆਊਗਾ।
ਹਾਂ, ਹੁਣ ਕਲਰ ਚਾਰ ਮਿਲਣਗੇ ਇਹਦੇ ਵਿੱਚ। ਆਹ ਲਓ ਜੀ, ਇੱਕ ਆਹ ਵੀ ਕਲਰ ਸੀਗਾ, ਇਹਦੀ ਵੀ ਬੜੀ ਜ਼ਿਆਦਾ ਡਿਮਾਂਡ ਰਹਿੰਦੀ ਜੇ ਕਲਰ ਦੀ।
ਫਰੋਜ਼ੀ, ਇਹ ਫਰੋਜ਼ੀ ਕਲਰ ਹੈ, ਬਹੁਤ ਸੋਹਣਾ ਕਲਰ ਹੈ।
ਇਹ ਵੀ ਤੁਹਾਨੂੰ ਜਿਹੜਾ ਮਿਲ ਜੂਗਾ ਜੇ ਛੇ ਸੌ ਤੇ ਪੰਜਾਹ ਰੁਪਈਆਂ ਦੇ ਨਾਲ।
ਅੱਗੇ ਆ ਗ੍ਰੇ ਕਲਰ,
ਇਹ ਵੀ ਕਰੋ ਚੈੱਕ, ਨਾਲ ਇਹਦੇ ਦੁਪੱਟਾ ਵੀ ਸੇਮ ਕੰਟਰਾਸਟ ਦਾ।
ਦੁਪੱਟਾ, ਪਲੇਨ ਬਾਟਮ ਆਊਗੀ ਇਹਦੇ ਨਾਲ।
ਇਹਦੇ ਵਿੱਚ ਸੀਗੇ ਚਾਰ ਕਲਰ।
ਤੇ ਫਿਰ ਹੁਣ ਕੁਛ ਆ ਗਿਆ ਚੇਂਜ।
ਅੱਗੇ ਆ ਗਿਆ ਪ੍ਰਿੰਟ ਬਹੁਤ ਸੋਹਣਾ ਘੈਂਟ,
ਇਹਦੇ ਨੈਕ ਤੇ ਡਿਜ਼ਾਈਨ ਬਣਿਆ ਵਾ, ਨੈਕ ਤੇ ਡਿਜ਼ਾਈਨ ਬਣਾਉਣ ਦੀ ਜ਼ਰੂਰਤ ਨਹੀਂ ਪਊਗੀ।
ਨੈਕ ਸਾਰੀ ਬਣੀ ਜੇ, ਡਿਜ਼ਾਈਨ ਇਹਦਾ ਵੇਖੋ, ਲੈਸ ਵੀ ਲੱਗੀ ਜੇ, ਨਾਲ ਮਿਰਰ ਦਾ ਵਰਕ ਵੀ ਹੋਇਆ ਜੇ।
ਬਹੁਤ ਸੋਹਣਾ ਡਿਜ਼ਾਈਨ ਬਣਿਆ ਵਾ। ਤੇ ਨਾਲ ਆਊਗੀ
ਪਲੇਨ ਬਾਟਮ ਜੇ ਪਿੰਕ ਕਲਰ ਦੀ ਤੇ ਦੁਪੱਟਾ ਨਾਲ ਕਾਟਨ ਦਾ ਡਿਜੀਟਲ ਪ੍ਰਿੰਟ ਦੇ ਵਿੱਚ।
ਆਊਗਾ ਦੁਪੱਟਾ,
ਆ ਲਓ ਜੀ,
ਬਹੁਤ ਹੀ ਪਿਆਰਾ ਦੁਪੱਟਾ ਇਹਦਾ, ਕਲਰ ਵੀ ਬੜਾ ਸੋਹਣਾ ਵਾ।
ਆਹ ਹੈਗਾ ਜੇ ਸੂਟ ਤੇ ਆਹ ਇਹਦੀ ਆ ਗਈ ਜੇ ਬੈਕ ਸਾਈਡ ਸਾਰੀ ਪ੍ਰਿੰਟਡ ਇਦਾਂ ਹੀ।
ਪ੍ਰਿੰਟਡ ਸੇਮ ਇਦਾਂ ਹੀ ਆਊਗੀ।
ਹਾਂਜੀ,
ਇਹਦੇ ਵਿੱਚ ਕੱਟ ਦੱਸ ਦਿਓ।
ਕੱਟ ਉਹੀ ਸਾਰਿਆਂ ਦੀ ਸੇਮ ਹੀ ਆ, ਸਵਾ ਸਵਾ ਦੋ ਮੀਟਰ ਦੀ। ਲੈਂਥ ਜਿਹੜੀ ਬਤਾਲੀ ਚੁਤਾਲੀ ਬਣ ਜਾਂਦੀ ਜਿੰਨਾਂ ਦੀ।
ਇਹਦੇ ਵੀ ਸੇਮ ਨੈਕ ਤੇ ਸੇਮ ਡਿਜ਼ਾਈਨ ਸੇਮ, ਬਸ ਕਲਰ ਹੀ ਚੇਂਜ ਆ।
ਆ ਵੀ ਪ੍ਰਿੰਟ ਬਹੁਤ ਸੋਹਣਾ ਜੇ, ਬਹੁਤ ਪਿਆਰਾ ਜੇ। ਇਹਦੇ ਨਾਲ ਵੀ ਪਲੇਨ ਬਾਟਮ ਜੇ ਤੇ ਆ ਇਹਦੇ ਨਾਲ ਦੁਪੱਟਾ ਜੇ, ਆ ਸੇਮ ਉਹੀ ਨੈਕ ਦਾ ਡਿਜ਼ਾਈਨ ਜੇ ਉਦਾਂ ਹੀ।
ਬਹੁਤ ਹੀ ਸੋਹਣਾ ਕਲਰ ਹੈ।
ਆਹ ਲਓ ਜੀ, ਇਹਦੇ ਵਿੱਚ ਆ ਗਿਆ ਤੀਜਾ ਕਲਰ। ਆ ਵੀ ਕਲਰ ਬਹੁਤ ਪਿਆਰਾ ਜੇ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਜੇ।
ਨੈਕ ਸੇਮ, ਸਾਰਾ ਕੁਝ ਸੇਮ ਬਣਿਆ ਨਾ, ਕਲਰ ਸੇਮ ਹੈ ਬਸ।
ਹਾਂ,
ਪਲੇਨ ਬਾਟਮ ਇਹਨਾਂ ਨਾਲ।
ਆ ਲਓ ਜੀ, ਆ ਵੀ ਕਰੋ ਚੈੱਕ, ਆ ਵੀ ਬਹੁਤ ਪਿਆਰਾ ਸੂਟ ਜੇ।
ਇਹ ਸਾਡੇ ਕੋਲ ਇੱਕੋ ਪੀਸ ਆ। ਬਹੁਤ ਸੋਹਣਾ ਸੂਟ ਆ। ਇਹਦੇ ਉੱਤੇ ਨਿੱਕੇ ਨਿੱਕੇ ਮੋਤੀ ਲੱਗੇ ਹੋਏ ਆ, ਅੰਬੀ ਦਾ
ਹਾਂ, ਇਹ ਇਹ ਵੀ ਸਾਰਾ ਜਿਹੜਾ ਹੈਗਾ ਜੇ ਡਿਜੀਟਲ ਪ੍ਰਿੰਟ ਦੇ ਵਿੱਚ ਜੇ।
ਅੰਬੀ ਦਾ ਡਿਜ਼ਾਈਨ ਵਿੱਚ ਬਣਿਆ ਵਾ।
ਹਾਂਜੀ, ਬਹੁਤ ਸੋਹਣਾ ਡਿਜ਼ਾਈਨ ਜੇ ਤੇ ਪਲੇਨ ਬਾਟਮ ਤੇ ਦੁਪੱਟਾ ਨਾਲ
ਤੇ ਇਹਦਾ ਪਲੇਨ ਬਾਟਮ, ਇਹਦੀ ਬੈਕ ਸਾਈਡ ਵੀ ਸੇਮ ਇਸੇ ਤਰੀਕੇ ਨਾਲ ਆਊਗੀ।
ਪ੍ਰਿੰਟ ਹੈ ਬੈਕ ਵੀ। ਆ ਲਓ ਜੀ, ਬੈਕ ਵੀ ਸੇਮ ਉਦਾਂ ਹੀ ਬਣੀ ਹੋਊਗੀ।
ਇਹਦੀ ਬੈਕ ਸਾਈਡ
ਬਾਵਾ ਜਿਹਾ ਕਲਰ ਜੇ, ਬੜਾ ਪਿਆਰਾ ਜਿਹਾ।
ਬਾਵਾ ਕਲਰ ਆ। ਨਿੱਕੇ ਦੀ ਪਲੇਨ ਬਾਟਮ ਤੇ ਇਹਦਾ ਦੁਪੱਟਾ,
ਦੁਪੱਟਾ ਇਹਦਾ ਮਾੜਾ ਜਿਹਾ ਖੋਲ ਕੇ ਦਿਖਾ ਦੇ ਇੱਕ ਵਾਰੀ।
ਦੁਪੱਟਾ
ਆਹ ਜਿਹਦਾ ਦੁਪੱਟਾ ਘੈਂਟ ਜਿਹਾ।
ਖੁੱਲਾ ਡੁੱਲਾ ਦੁਪੱਟਾ ਇਹਦਾ।
ਇਹ ਤੁਹਾਨੂੰ ਮਿਲ ਜੂਗਾ ਜੇ ਸ਼ਿਪਿੰਗ ਫ੍ਰੀ ਦੇ ਨਾਲ, ਪੇਮੈਂਟ ਆਨਲਾਈਨ ਐਡਵਾਂਸ ਦੇ ਨਾਲ, ਕੈਸ਼ ਔਨ ਡਿਲੀਵਰੀ ਜਿਹੜੀ ਨਹੀਂ ਹੈਗੀ। ਆਹ ਇੱਕ ਸੂਟ ਰਹੇਗਾ, ਇਹ ਵੀ ਦਿਖਾ ਦੇ। ਇਹ ਥੋੜੀ ਜਿਹੀ ਰੇਂਜ ਸਸਤੀ ਜੇ, ਇੱਕੋ ਸੂਟ ਹੀ ਜੇ ਇਸ ਟਾਈਮ ਤੇ ਸਾਡੇ ਕੋਲ।
ਇਹਦੇ ਨੈਕ ਤੇ
ਇਹ ਹੈਗਾ ਜੇ ਸਾਢੇ ਪੰਜ ਸੌ ਰੁਪਈਏ ਦਾ ਸਿਰਫ।
ਨੈਕ ਤੇ ਬਟਨ ਲੱਗੇ ਆ, ਨੈਕ ਤੇ ਪੱਟੀ ਬਣੀ ਹੈ ਨੈਕ ਦੀ।
ਹਾਂਜੀ, ਤੇ ਇਹਦੀ ਵੀ ਕੁਆਲਿਟੀ ਜਿਹੜੀ ਜੇ ਬਹੁਤ ਵਧੀਆ ਜੇ। ਆਹ ਬਾਟਮ ਜੇ ਨਾਲ ਇਹਦੇ ਤੇ ਆਹ ਦੁਪੱਟਾ ਜੇ ਡਿਜੀਟਲ ਇਹਦਾ।
ਪਲੇਨ ਬਾਟਮ ਆਊਗੀ। ਇਹ ਹੈਗਾ ਜੀ ਮਾਊਸ ਕਲਰ।
ਆਹ ਲਓ ਜੀ, ਕਰੋ ਚੈੱਕ।
ਖੋਲ ਕੇ ਦਿਖਾਵਾਂ ਦੁਪੱਟਾ ਦਾ,
ਦੁਪੱਟਾ ਖੋਲ ਕੇ ਦਿਖਾ ਦੇ ਇਹਦਾ। ਇੱਕੋ ਸੂਟ ਜੇ ਸਾਡੇ ਕੋਲ ਜਿਹੜਾ ਹੈਗਾ ਆ ਪੰਜ ਸੌ ਪੰਜਾਹ ਰੁਪਈਆਂ ਦੇ ਵਿੱਚ, ਬਾਕੀ ਸਾਰੇ ਜਿਹੜੇ ਜੇ ਛੇ ਸੌ ਪੰਜਾਹ ਰੁਪਈਆਂ ਦੇ ਜੇ।
ਬਰਾਊਨ ਜਿਹਾ ਕਲਰ ਹੈ।
ਸ਼ਿਪਿੰਗ ਫ੍ਰੀ ਜੇ, ਪੇਮੈਂਟ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਨਹੀਂ ਹੈਗੀ ਇਹਨਾਂ ਦੇ ਵਿੱਚ। ਤੇ ਬਾਕੀ ਹੋਰ ਸੋਹਣੇ ਸੋਹਣੇ ਸੂਟ ਵੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ ਫਿਰ ਤੁਹਾਨੂੰ ਮਿਲਦੇ ਆਪਾਂ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ, ਤੇ ਹੋਰ ਨਵੇਂ ਨਵੇਂ ਸੂਟ ਆਪਾਂ ਤੁਹਾਨੂੰ ਇਦਾਂ ਦਿਖਾਉਂਦੇ ਰਵਾਂਗੇ। ਤੇ ਆਹ ਸਾਡੇ ਸਾਰੇ ਕਲੈਕਸ਼ਨ ਸੀਗੀ, ਇਹ ਸਾਰੇ ਸਾਡੇ ਸੋਹਣੇ ਸੋਹਣੇ ਸੂਟ ਸੀਗੇ। ਫਿਰ ਮਿਲਦੇ ਤੁਹਾਨੂੰ ਆਪਾਂ ਨਵੇਂ ਵੀਡੀਓ 'ਚ, ਨਵੇਂ ਲਾਈਵ 'ਚ। ਬਾਏ ਬਾਏ, ਧੰਨਵਾਦ ਜੀ, ਟੇਕ ਕੇਅਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।